ਕਰੋਨਾ ਵੈਕਸੀਨ ਦੇ ਨਾਲ ਜੁੜੀ ਹੋਈ ਅਹਿਮ ਖਬਰ ਆ ਰਹੀ ਹੈ। ਜੇਕਰ ਤੁਸੀਂ ਕਰੋਨਾ ਵੇਲੇ ਵੈਕਸੀਨ ਲਗਵਾਈ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਕਰੋਨਾ ਵੈਕਸੀਨ ਦੀ ਕੰਪਨੀ ਕੋਵਿਸ਼ੀਲਡ ਦੀ ਜਿਹੜੀ ਕੰਪਨੀ ਹੈ, ਉਸ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ। ਉਸ ਦਾ ਕਹਿਣਾ ਹੈ ਕਿ ਉਸ ਦੀ ਵੈਕਸੀਨ ਦੇ ਨਾਲ ਕਈ ਸਾਈਡ ਇਫੈਕਟ ਹੋ ਸਕਦੇ ਨੇ। ਬ੍ਰੇਨ ਸਟ੍ਰੋਕ, ਦਿਲ ਦਾ ਦੌਰਾ ਪੈਣ ਤੱਕ ਦੀਆਂ ਗੰਭੀਰ ਬਿਮਾਰੀਆਂ ਕੋਵਿਸ਼ੀਲਡ ਦੇ ਨਾਲ ਹੋ ਸਕਦੀਆਂ ਨੇ। ਦਰਅਸਲ ਯੂਕੇ ਦੀ ਅਦਾਲਤ ਦੇ ਵਿੱਚ ਇੱਕ ਕੇਸ ਸੀਗਾ ਤੇ ਇਸੇ ਕੇਸ ਦੇ ਵਿੱਚ ਇਸ ਕੰਪਨੀ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ ਹੈ। ਕਿਹਾ ਗਿਆ ਹੈ ਕਿ ਕੋਵਿਸ਼ੀਲਡ ਵੈਕਸੀਨ ਦੇ ਨਾਲ ਕਈ ਖਤਰਨਾਕ ਬਿਮਾਰੀਆਂ ਹੋ ਸਕਦੀਆਂ ਨੇ, ਜਿਸ ਦੇ ਵਿੱਚ ਬ੍ਰੇਨ ਕਲੌਟ ਅਤੇ ਇਸ ਦੇ ਨਾਲ ਹੀ ਦਿਲ ਦਾ ਦੌਰਾ ਤੱਕ ਪੈ ਸਕਦਾ ਹੈ। ਦੱਸ ਦਈਏ ਕਿ 4 ਸਾਲ ਪਹਿਲੇ ਦੀ ਗੱਲ ਕੀਤੀ ਜਾਵੇ, 2020 ਦਾ ਉਹ ਸਮਾਂ ਜਦੋਂ ਕਰੋਨਾ ਆਇਆ ਸੀ, ਦੁਨੀਆ ਭਰ ਦੇ ਵਿੱਚ ਲੱਖਾਂ ਲੋਕਾਂ ਦੀ ਮੌਤ ਹੋਈ ਸੀਗੀ ਤੇ ਇਸੇ ਦਰਮਿਆਨ ਕਰੋਨਾ ਦੀ ਵੈਕਸੀਨ ਆਂਦੀ ਹੈ, ਕੋਵਿਸ਼ੀਲਡ ਵੈਕਸੀਨ ਆਂਦੀ ਹੈ, ਜਿੱਥੇ ਸਰਕਾਰ ਤੇ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਉਹ ਕਰੋਨਾ ਦੀ ਵੈਕਸੀਨ ਲਗਵਾਉਣ। ਤੇ ਹੁਣ 4 ਸਾਲ ਬਾਅਦ ਇਸੇ ਵੈਕਸੀਨ ਦੇ ਨਾਲ ਜੁੜੀ ਹੋਈ ਅਹਿਮ ਖਬਰ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਕੋਵਿਸ਼ੀਲਡ ਵੈਕਸੀਨ ਲਗਵਾਉਣ ਵਾਲਿਆਂ ਦੀ ਸਿਹਤ ਦੇ ਨਾਲ ਖਿਲਵਾੜ ਹੋਇਆ ਹੈ। ਖੁਦ ਕੰਪਨੀ ਦੇ ਵੱਲੋਂ ਇਸ ਗੱਲ ਨੂੰ ਸਵੀਕਾਰ ਕੀਤਾ ਗਿਆ। ਅਦਾਲਤ ਦੇ ਵਿੱਚ ਜਦੋਂ ਕੇਸ ਚੱਲਦਾ ਹੈ ਤਾਂ ਕੰਪਨੀ ਦਾ ਕਹਿਣਾ ਕਿ ਹਾਂ, ਉਹਨਾਂ ਦੀ ਜਿਹੜੀ ਵੈਕਸੀਨ ਆ, ਕੋਵਿਸ਼ੀਲਡ ਵੈਕਸੀਨ, ਉਹਨਾਂ ਦੇ ਨਾਲ ਕੁਝ ਗੰਭੀਰ ਬਿਮਾਰੀਆਂ ਜ਼ਰੂਰ ਹੋ ਸਕਦੀਆਂ ਨੇ। ਦਰਅਸਲ ਕਰੋਨਾ ਦੀ ਦਵਾਈ ਬਣਾਉਣ ਵਾਲੀ ਬ੍ਰਿਟੇਨ ਦੀ ਫਾਰਮਾਸਿਊਟੀਕਲ ਕੰਪਨੀ ਐਸਟਰਾਜ਼ੈਨੇਕਾ ਨੇ ਪਹਿਲੀ ਵਾਰ ਇਸ ਗੱਲ ਨੂੰ ਸਵੀਕਾਰ ਕੀਤਾ ਹੈ ਕਿ ਕੋਵਿਡ-19 ਦੀ ਵੈਕਸੀਨ ਦੇ ਨਾਲ ਗੰਭੀਰ ਸਾਈਡ ਇਫੈਕਟ ਹੋ ਸਕਦੇ ਨੇ। ਐਸਟਰਾਜ਼ੈਨੇਕਾ ਨੇ ਯੂਕੇ ਹਾਈ ਕੋਰਟ ਦੇ ਵਿੱਚ ਇਸ ਗੱਲ ਦਾ ਕਬੂਲਨਾਮਾ ਕੀਤਾ ਹੈ ਕਿ ਕੋਵਿਡ-19 ਵੈਕਸੀਨ ਦੇ ਵਿੱਚ TTS ਵਰਗੇ ਸਾਈਡ ਇਫੈਕਟ ਹੋ ਸਕਦੇ ਨੇ। ਇਸ ਦੇ ਨਾਲ ਹੀ ਬਲੱਡ ਕਲੌਟ ਲੱਗਦੇ ਨੇ ਅਤੇ ਇਸ ਦੇ ਨਾਲ ਹੀ ਬਾਡੀ ਦੇ ਵਿੱਚ ਜਿਹੜੇ ਪਲੇਟਲੈਟਸ ਹੁੰਦੇ ਨੇ, ਉਹ ਤੇਜ਼ੀ ਦੇ ਨਾਲ ਡਿੱਗਣ ਲੱਗ ਜਾਂਦੇ ਨੇ। ਬਾਡੀ ਦੇ ਵਿੱਚ ਬਲੱਡ ਕਲੌਟ ਅਤੇ ਬ੍ਰੇਨ ਸਟ੍ਰੋਕ ਅਤੇ ਕਾਰਡਿਕ ਅਰੈਸਟ ਵਰਗੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਦੱਸ ਦਈਏ ਕਿ ਐਸਟਰਾਜ਼ੈਨ ਨੇ ਇਸੇ ਸਾਲ ਫਰਵਰੀ ਮਹੀਨੇ ਦੇ ਵਿੱਚ ਯੂਕੇ ਹਾਈ ਕੋਰਟ ਦੇ ਸਾਹਮਣੇ ਵੈਕਸੀਨ ਦੇ ਸਾਈਡ ਇਫੈਕਟਸ ਦੇ ਆਰੋਪਾਂ ਨੂੰ ਸਵੀਕਾਰ ਕੀਤਾ ਸੀ। ਇਸ ਦੇ ਨਾਲ ਹੀ ਆਪਣੇ ਤਰਕ ਵੀ ਰੱਖੇ ਸੀ, ਆਪਣਾ ਪੱਖ ਵੀ ਰੱਖਿਆ ਸੀ। ਪਰ ਦੁਨੀਆ ਭਰ ਦੇ ਵਿੱਚ ਕੋਵਿਸ਼ੀਲਡ ਵੈਕਸੀਨ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਲਗਵਾਇਆ ਸੀ। ਤਾਂ ਹੁਣ ਇਸੇ ਵੈਕਸੀਨ ਦੇ ਨਾਲ ਜੁੜੀ ਹੋਈ ਇਹ ਅਹਿਮ ਖਬਰ ਹੈ ਕਿ ਜਿਸ ਵੈਕਸੀਨ ਨੂੰ ਲੋਕਾਂ ਨੇ ਦਵਾਈ ਸਮਝ ਕੇ ਲਾਇਆ ਸੀ, ਉਹ ਵੈਕਸੀਨ ਲੋਕਾਂ ਲਈ ਦਵਾਈ ਨਹੀਂ ਸਗੋਂ ਉਹਨਾਂ ਨੂੰ ਬਿਮਾਰੀਆਂ ਦੀ ਸੌਗਾਤ ਦੇ ਰਹੀ ਹੈ। ਤਾਂ ਇਸ ਵੈਕਸੀਨ ਦੇ ਨਾਲ ਕਈ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਦੱਸਦੇ ਕਿ ਕੰਪਨੀ ਦੀ ਕਰੋਨਾ ਵੈਕਸੀਨ ਦੇ ਖਿਲਾਫ ਦਰਜਨ ਭਰ ਲੋਕਾਂ ਦੇ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ ਸੀ। ਲੋਕਾਂ ਦਾ ਕਹਿਣਾ ਸੀ ਕਿ ਜਦੋਂ ਉਹਨਾਂ ਨੇ ਵੈਕਸੀਨ ਲਗਵਾਈ ਸੀ ਤਾਂ ਉਹਨਾਂ ਨੂੰ ਸਾਈਡ ਇਫੈਕਟ ਫੀਲ ਹੁੰਦੇ ਸੀ, ਕਿਸੇ ਨੂੰ ਥਕਾਵਟ ਹੁੰਦੀ ਸੀ। ਹਰ ਇਨਸਾਨ ਦੀ ਬਾਡੀ ਤੇ ਇਸ ਵੈਕਸੀਨ ਨੇ ਅਲੱਗ-ਅਲੱਗ ਰਿਐਕਟ ਕੀਤਾ ਸੀ ਤੇ ਕੁਝ ਲੋਕਾਂ ਨੇ ਇਸੇ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਰੁਖ ਕੀਤਾ, ਆਪਣਾ ਪੱਖ ਰੱਖਿਆ। ਤੇ ਇਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਐਸਟਰਾਜ਼ੈਨੇਕਾ ਕੰਪਨੀ ਦੇ ਖਿਲਾਫ ਬ੍ਰਿਟੇਨ ਦੇ ਜੈਮੀ ਸਕਾਟ ਨਾਂ ਦੇ ਇੱਕ ਸ਼ਖਸ ਦੇ ਵੱਲੋਂ ਕੇਸ ਦਰਜ ਕਰਵਾਇਆ ਗਿਆ ਸੀ। ਸਕਾਟ ਦਾ ਕਹਿਣਾ ਸੀ ਕਿ ਉਸਨੇ ਜਦੋਂ ਕਰੋਨਾ ਵੈਕਸੀਨ ਲਿੱਤੀ ਤਾਂ ਉਸਨੂੰ ਬ੍ਰੇਨ ਡੈਮੇਜ ਵਰਗੀ ਬਿਮਾਰੀ ਦਾ ਉਹ ਸ਼ਿਕਾਰ ਹੋਣ ਲੱਗ ਪਿਆ। ਤਾਂ ਇਸੇ ਮਾਮਲੇ ਦੇ ਵਿੱਚ ਸੁਣਵਾਈ ਹੋਈ, ਯੂਕੇ ਅਦਾਲਤ ਦੇ ਵਿੱਚ ਸੁਣਵਾਈ ਹੋਈ, ਜਿੱਥੇ ਕੰਪਨੀ ਦੇ ਵੱਲੋਂ ਇਸ ਗੱਲ ਦਾ ਕਬੂਲਨਾਮਾ ਕੀਤਾ ਗਿਆ। ਕੋਵਿਸ਼ੀਲਡ ਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਇਸ ਗੱਲ ਨੂੰ ਮੰਨਿਆ ਕਿ ਕੋਵਿਸ਼ੀਲਡ ਵੈਕਸੀਨ ਦੇ ਨਾਲ ਸਾਈਡ ਇਫੈਕਟ ਹੋ ਸਕਦੇ ਨੇ। ਤਾਂ ਲੋਕਾਂ ਦੀ ਸਿਹਤ ਦੇ ਨਾਲ ਜੁੜੀ ਹੋਈ ਇਹ ਅਹਿਮ ਖਬਰ ਹੈ, ਜਿੱਥੇ ਜਿਸ ਦਵਾਈ ਨੂੰ ਲੋਕਾਂ ਨੇ ਆਪਣੀ ਬਿਮਾਰੀ ਨੂੰ ਦੂਰ ਕਰਨ ਲਈ ਲਿਆਂਦਾ ਸੀ, ਪਰ ਉਸ ਦਵਾਈ ਦੇ ਨਾਲ ਹੀ ਲੋਕ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਨੇ।